ਅੱਠ ਅਪ੍ਰੈਲ ਵਾਲੇ ਦਿਨ ਲੱਗ ਰਿਹਾ ਹੈ ਸੂਰਜ ਗ੍ਰਹਿਣ। ਇਹ ਸੂਰਜ ਗ੍ਰਹਿਣ ਕੋਈ ਆਮ ਨਹੀਂ, ਬੜਾ ਹੀ ਖਾਸ ਹੋ ਗਿਆ ਹੈ ਵਿਦੇਸ਼ੀ ਲੋਕਾਂ ਦੇ ਲਈ।
ਜੋ ਕੁਸ਼ਾ ਰੱਖਣ ਦਾ ਵਿਧਾਨ ਹੈ, ਕੁਸ਼ਾ ਕਿਹਾ ਜਾਂਦਾ ਹੈ ਕਿ ਭਗਵਾਨ ਵਿਸ਼ਨੂੰ ਕੇ ਜੋ ਰੋਮ ਹੈ, ਸਰੀਰ ਕੇ ਜੋ ਰੋਮ ਬਾਲ ਹੁੰਦੇ ਹੈ, ਉਹਦੇ ਨਾਲ ਬਣੀ ਹੋਈ ਜੋ ਘਾਸ ਹੈ, ਉਹਨੂੰ ਕੁਸ਼ਾ ਕਿਹਾ ਜਾਂਦਾ ਹੈ।
ਜੀ, ਅਮਰੀਕਨ ਲੋਕ, ਹਜ਼ਾਰਾਂ ਕਰੋੜ ਰੁਪਏ ਦਾ ਬਜਟ ਖਰਚ ਹੋ ਰਿਹਾ ਹੈ, ਲੋਕ ਉੱਥੇ ਜਾ ਰਹੇ ਆ। ਅੱਜ ਹੋਟਲ ਨਹੀਂ ਮਿਲ ਰਹੇ ਉਹਨਾਂ ਇਲਾਕਿਆਂ ਦੇ ਵਿੱਚ, ਖਾਣ ਪਾਣ ਦੀ ਚੀਜ਼ਾਂ ਦੀ ਘਾਟ ਹੋ ਰਹੀ ਹੈ, ਕਿਉਂਕਿ ਸੈਲਾਨੀ ਵਜੋਂ ਲੋਕ ਉੱਥੇ ਜਾ ਰਹੇ ਆ ਉਸ ਗ੍ਰਹਿਣ ਨੂੰ ਦੇਖਣ ਦੇ ਵਾਸਤੇ। ਅੱਠ ਅਪ੍ਰੈਲ ਵਾਲੇ ਦਿਨ ਮੈਂ ਇੱਕ ਅੰਦਾਜ਼ਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਹਿ ਲਈਏ ਕਿ ਇੱਕ ਬਿਜ਼ਨਸ ਹੋ ਰਿਹਾ ਸਿਰਫ ਇਸ ਸੂਰਜ ਗ੍ਰਹਿਣ ਨੂੰ ਲੈ ਕੇ।
ਕੋਈ ਪ੍ਰੈਗਨੈਂਟ ਲੇਡੀ ਸੂਰਯ ਗ੍ਰਹਿਣ ਜਾਂ ਚੰਦਰ ਗ੍ਰਹਿਣ ਦੀ ਛਾਇਆ 'ਚ ਜਾਂਦੀ ਹੈ ਤਾਂ ਉਸਕੇ ਬੱਚੇ ਦੇ ਵਿੱਚ ਉਸਕਾ ਬਹੁਤ ਬੁਰਾ ਪ੍ਰਭਾਵ ਮਿਲਦਾ ਹੈ ਤੇ ਪੈਦਾ ਹੋਣ ਤੋਂ ਬਾਅਦ ਉਹ ਬੱਚਾ ਕਈ ਵਾਰ ਕਿਸੇ ਨਾ ਕਿਸੇ ਅੰਗ ਤੋਂ ਵਾਂਛਿਤ ਰਹਿ ਜਾਂਦਾ ਹੈ। ਦੇਖੋ, ਆਪਣੀ ਜਿਹੜੀ ਸਨਾਤਨ ਸੰਸਕ੍ਰਿਤੀ ਹੈ, ਉਹ ਇੰਨੀ ਜ਼ਿਆਦਾ ਡਿਵੈਲਪਡ ਹੈ ਕਿ ਆਪਣੇ ਸ਼ਾਸਤਰਾਂ ਦੇ ਵਿੱਚ ਦੇਖੋ, ਇੰਨੇ ਹਜ਼ਾਰ ਸਾਲ ਪਹਿਲਾਂ ਤੋਂ ਜਿਹੜੇ ਸ਼ਾਸਤਰ ਬਣ ਚੁੱਕੇ ਹੈ, ਉੱਥੇ ਦੱਸਿਆ ਗਿਆ ਵੀ ਸੂਰਯ ਔਰ ਚੰਦਰ ਗ੍ਰਹਿਣ ਕਿਸ ਤਰ੍ਹਾਂ ਲੱਗਦਾ ਹੈ। ਲੇਕਿਨ ਜੋ ਆਪਾਂ ਪੂਰਾ ਸੂਰਜ ਢੱਕਿਆ ਹੋਇਆ ਦੇਖ ਸਕਦੇ ਹਾਂ, ਜਿਸ ਨੂੰ ਆਪਾਂ ਕਹਿੰਦੇ ਪੂਰਨ ਗ੍ਰਹਿਣ ਜਿਹੜਾ ਲੱਗੇਗਾ, ਉਹ ਰਾਤ ਨੂੰ ਗਿਆਰਾਂ ਵੱਜ ਕੇ ਸੰਤਾਲੀ ਮਿੰਟ ਤੇ ਪੂਰਨ ਗ੍ਰਹਿਣ ਆਪਾਂ ਦੇਖ ਸਕਦੇ ਹਾਂ।
ਜੀ Arth Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਅਨੁਰਾਗ ਸ਼ਰਮਾ। ਅੱਠ ਅਪ੍ਰੈਲ ਵਾਲੇ ਦਿਨ ਲੱਗ ਰਿਹਾ ਹੈ ਸੂਰਜ ਗ੍ਰਹਿਣ। ਇਹ ਸੂਰਜ ਗ੍ਰਹਿਣ ਕੋਈ ਆਮ ਨਹੀਂ, ਬੜਾ ਹੀ ਖਾਸ ਹੋ ਗਿਆ ਹੈ ਵਿਦੇਸ਼ੀ ਲੋਕਾਂ ਦੇ ਲਈ, ਕਿਉਂਕਿ ਕਈ ਹਜ਼ਾਰ ਕਰੋੜ ਰੁਪਏ ਖਰਚ ਕਰਕੇ ਵਿਦੇਸ਼ੀ ਲੋਕ ਸੂਰਜ ਗ੍ਰਹਿਣ ਨੂੰ ਦੇਖਣ ਲਈ ਪਹੁੰਚ ਰਹੇ ਨੇ। ਜਦਕਿ ਅਸੀਂ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ ਕਹੀਏ ਤਾਂ ਸੂਰਜ ਗ੍ਰਹਿਣ ਵਾਲੇ ਦਿਨ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ, ਮਹਿਲਾਵਾਂ ਜੋ ਕਿ ਪ੍ਰੈਗਨੈਂਟ ਹੁੰਦੀਆਂ ਨੇ ਉਹ ਬਾਹਰ ਨਹੀਂ ਨਿਕਲਦੀਆਂ, ਸਿਰਫ ਦਾਨ ਪੁੰਨ ਕੀਤੇ ਜਾਂਦੇ ਆ। ਇੱਥੇ ਤੱਕ ਕਿ ਭਾਰਤ ਦੇ ਵਿੱਚ ਮੰਦਰ ਤੱਕ ਬੰਦ ਕਰ ਦਿੱਤੇ ਜਾਂਦੇ ਆ। ਸੋ ਇਹ ਸਾਰੇ ਕੀ ਤੱਥ ਨੇ, ਕੀ ਕਾਰਨ ਨੇ, ਇਹਨਾਂ ਬਾਬਤ ਜਾਣ ਪਛਾਣ ਕਰਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬੜੇ ਵਿਦਵਾਨ ਬ੍ਰਾਹਮਣ ਸੁਸ਼ੀਲ ਸੇਮਵਾਲ ਜੀ। ਰਾਮ ਰਾਮ ਜੀ।
ਰਾਮ ਰਾਮ ਜੀ।
ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ ਸੂਰਜ ਗ੍ਰਹਿਣ ਜਿਹੜਾ ਹੈ ਲੱਗ ਰਿਹਾ, ਪਹਿਲਾਂ ਤਾਂ ਇਹ ਦੱਸੋ ਵੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਲੱਗ ਰਿਹਾ, ਕਿਉਂਕਿ ਮੈਨੂੰ ਲੱਗਦਾ ਕਿ ਸ਼ਾਇਦ ਭਾਰਤ ਵਿੱਚ ਘੱਟ ਹੈ ਇਸ ਦਾ ਅਸਰ।
ਦੇਖੋ, ਭਾਰਤ ਦੇ ਲੋਕਾਂ ਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਭਾਰਤ ਦੇ ਵਿੱਚ ਇਹ ਗ੍ਰਹਿਣ ਨਾ ਤਾਂ ਦਿਖੇਗਾ, ਨਾ ਇਸਕਾ ਕੋਈ ਸੂਤਕ ਦਾ ਪ੍ਰਭਾਵ ਆਪਣੇ ਤੇ ਰਹੇਗਾ।
ਅੱਛਾ।
ਇਹ ਸਾਰਾ ਕਾ ਸਾਰਾ ਗ੍ਰਹਿਣ ਜੋ ਹੈ ਉੱਤਰੀ ਅਮਰੀਕਾ, ਅਲਾਸਕਾ ਨੂੰ ਛੱਡ ਕੇ ਸਾਰੇ ਕੈਨੇਡਾ ਦੇ ਵਿੱਚ, ਆਪਣਾ ਉੱਤਰੀ ਯੂਰਪ ਵਾਲੀ ਸਾਈਡ ਹੋ ਗਈ, ਦੱਖਣੀ ਅਮਰੀਕਾ ਦੀ ਉੱਤਰੀ ਸਾਈਡ ਜਿੰਨੀ ਵੀ ਪੈਂਦੀ ਹੈ, ਆਇਰਲੈਂਡ ਹੋ ਗਿਆ, ਐਸੇ ਕੁਝ ਇਲਾਕਿਆਂ ਦੇ ਵਿੱਚ ਇਹ ਨਜ਼ਰ ਆਏਗਾ। ਆਪਣੇ ਭਾਰਤ ਦੇ ਵਿੱਚ ਇਸ ਦਾ ਕੋਈ ਵੀ ਪ੍ਰਭਾਵ ਨਹੀਂ ਹੈ, ਕਿਸੇ ਪ੍ਰਕਾਰ ਦਾ ਸੂਤਕ ਨਹੀਂ ਮੰਨਿਆ ਜਾਏਗਾ।
ਪੰਡਤ ਜੀ, ਗੱਲ ਕਰ ਲਈਏ ਗ੍ਰਹਿਣ ਇਹ ਕਿਸ ਤਰ੍ਹਾਂ ਬਣੂਗਾ, ਕਿਉਂਕਿ ਦੇਖੋ ਸਨਾਤਨੀ ਜਿਹੜੇ ਇਹ ਸ਼ਾਸਤਰ ਨੇ, ਜਿਸ ਤਰ੍ਹਾਂ ਕਿ ਕਿਤਾਬਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚ ਕਈ ਸਾਲ ਪਹਿਲਾਂ ਹੀ ਲਿਖ ਦਿੱਤਾ ਜਾਂਦਾ। ਇਹ ਕੋਈ ਖਾਸ ਗ੍ਰਹਿਾਂ ਦੀ ਸਥਿਤੀ ਜਾਂਚੀ ਜਾਂਦੀ ਹੈ ਜਾਂ ਕੀ ਹੈ, ਕਿਵੇਂ ਪਤਾ ਲੱਗਦਾ ਵੀ ਗ੍ਰਹਿਣ ਫਲਾਣੇ ਦਿਨ ਫਲਾਣੇ ਟਾਈਮ ਤੇ ਇੰਨੇ ਲੱਗੂਗਾ?
ਦੇਖੋ, ਸੂਰਯ ਔਰ ਰਾਹੂ ਦੇ ਨਾਲ ਸੂਰਯ ਗ੍ਰਹਿਣ ਲੱਗਦਾ ਹੈ। ਜਦ ਸੂਰਯ ਸੇਮ ਡਿਗਰੀ ਦੇ ਵਿੱਚ ਰਾਹੂ ਦੇ ਨਾਲ ਆ ਜਾਂਦਾ ਹੈ, ਨੇੜੇ ਤੇੜੇ ਲੱਗਦਾ ਹੈ, ਤਾਂ ਇੱਕ ਗਤੀ ਦੇ ਨਾਲ ਇੱਕੋ ਹੀ ਅਕਸ਼ ਦੇ ਵਿੱਚ ਜਦ ਦੋਨੋਂ ਗ੍ਰਹਿ ਆ ਜਾਂਦੇ ਤਾਂ ਆਪਾਂ ਕਹਿੰਦੇ ਵੀ ਸੂਰਯ ਗ੍ਰਹਿਣ ਲੱਗ ਗਿਆ। ਇਸੀ ਤਰ੍ਹਾਂ ਜਦ ਚੰਦਰ ਤੇ ਰਾਹੂ ਦੀ ਯੁਤੀ ਇੱਕੋ ਹੀ ਅਕਸ਼ ਦੇ ਵਿੱਚ ਇੱਕ ਗਤੀ ਦੇ ਨਾਲ ਬਣਦੀ ਹੈ ਤਾਂ ਆਪਾਂ ਕਹਿੰਦੇ ਚੰਦਰ ਗ੍ਰਹਿਣ ਲੱਗ ਗਿਆ।
ਜੀ।
ਤੇ ਆਪਾਂ ਇਹ ਵੀ ਦੇਖਦੇ ਹਾਂ ਵੀ ਚੰਦਰ ਗ੍ਰਹਿਣ ਹਮੇਸ਼ਾ ਪੂਰਨਿਮਾ ਨੂੰ ਲੱਗਦਾ ਹੈ ਔਰ ਸੂਰਯ ਗ੍ਰਹਿਣ ਹਮੇਸ਼ਾ ਅਮਾਵਸਿਆ ਨੂੰ ਲੱਗਦਾ ਹੈ, ਕਿਉਂਕਿ ਜਦ ਇਹ ਇੱਕ ਅਕਸ਼ ਦੇ ਵਿੱਚ ਆਏਂਗੇ ਤਾਂ ਹੀ ਕਰਕੇ ਇਹ ਗ੍ਰਹਿਣ ਦੀ ਸਥਿਤੀ ਬਣਦੀ ਹੈ।
ਜੀ।
ਤੇ ਇਹ ਸਿਰਫ ਛਾਇਆ ਗ੍ਰਹਿ ਹੋਣ ਕਰਕੇ ਇੱਕ ਦੂਜੇ ਉੱਪਰ ਛਾਇਆ ਪਾਉਂਦੇ ਹੈ, ਤਾਂ ਕਰਕੇ ਇਹ ਗ੍ਰਹਿਣ ਦੀ ਸਥਿਤੀ ਬਣਦੀ ਹੈ।
ਇੱਥੇ ਇੱਕ ਸਵਾਲ ਇਹ ਹੈ ਕਿ ਜਦੋਂ ਭਾਰਤ ਦੇ ਵਿੱਚ ਕੋਈ ਗ੍ਰਹਿਣ ਲੱਗਦਾ, ਚਾਹੇ ਉਹ ਚੰਦਰ ਗ੍ਰਹਿਣ ਹੋਏ, ਚਾਹੇ ਉਹ ਸੂਰਜ ਗ੍ਰਹਿਣ ਹੋਏ, ਤਾਂ ਲੋਕ ਘਰਾਂ ਦੇ ਵਿੱਚ ਰਹਿੰਦੇ ਆ। ਕੁਝ ਕਿਸਮ ਕੁਝ ਲੋਕਾਂ ਦੇ ਲਈ ਜਾਂ ਕਹਿ ਲਈਏ ਮਹਿਲਾਵਾਂ ਦੇ ਲਈ ਜਾਂ ਬੱਚਿਆਂ ਲਈ ਅਲੱਗ-ਅਲੱਗ ਚੀਜ਼ਾਂ ਨਿਰਧਾਰਤ ਕੀਤੀਆਂ ਜਾਂਦੀਆਂ, ਜਿਵੇਂ ਅਨਾਜ ਨਹੀਂ ਖਾਣਾ, ਜਿਹੜਾ ਰਾਸ਼ਨ ਪਿਆ ਹੁੰਦਾ ਉਹਦੇ ਵਿੱਚ ਤੁਸਾ ਰੱਖਣੀ ਤੇ ਦਾਨ ਪੁੰਨ ਕਰਨਾ। ਬਹੁਤ ਸਾਰੇ ਲੋਕ ਆਉਂਦੇ ਆ ਤੇ ਉੱਥੇ ਦਾਨ ਕੀਤਾ ਜਾਂਦਾ। ਈਵਨ ਕਿ ਮੰਦਿਰਾਂ ਦੇ ਵਿੱਚ ਵੀ ਪ੍ਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ।
ਦੇਖੋ, ਜੋ ਕੁਸ਼ਾ ਰੱਖਣ ਦਾ ਵਿਧਾਨ ਹੈ, ਕੁਸ਼ਾ ਕਿਹਾ ਜਾਂਦਾ ਹੈ ਕਿ ਭਗਵਾਨ ਵਿਸ਼ਨੂੰ ਕੇ ਜੋ ਰੋਮ ਹੈ, ਸਰੀਰ ਕੇ ਜੋ ਰੋਮ ਬਾਲ ਹੁੰਦੇ ਹੈ, ਉਹਦੇ ਨਾਲ ਬਣੀ ਹੋਈ ਜੋ ਘਾਸ ਹੈ ਉਹਨੂੰ ਕੁਸ਼ਾ ਕਿਹਾ ਜਾਂਦਾ ਹੈ।
ਜੀ।
ਕੁਸ਼ਾ ਨੂੰ ਭਗਵਾਨ ਵਿਸ਼ਨੂੰ ਦਾ ਰੂਪ ਮੰਨਿਆ ਗਿਆ। ਉਹਨੂੰ ਆਪਾਂ ਸਿਰਫ ਉਸ ਖਾਣੇ ਦੀ ਵਸਤੂ 'ਚ ਰੱਖਦੇ ਹਾਂ ਜੋ ਗਿੱਲੀ ਵਸਤੂਆਂ ਹੁੰਦੀਆਂ। ਕੋਈ ਵੀ ਸੁੱਖਾ ਅੰਨ ਹੈ ਉਹ ਖਰਾਬ ਨਹੀਂ ਹੁੰਦਾ, ਸੁੱਖੇ ਰਾਸ਼ਨ ਦੇ ਵਿੱਚ ਨਹੀਂ ਰੱਖਿਆ ਜਾਂਦਾ। ਸਿਰਫ ਗਿੱਲੀ ਵਸਤੂਆਂ ਜੋ ਆਪਾਂ ਘਰ ਦੇ ਵਿੱਚ ਵਰਤਦੇ ਹਾਂ, ਚਾਹੇ ਦੁੱਧ ਹੋ ਗਿਆ, ਪਾਣੀ ਹੋ ਗਿਆ, ਦਾਲ ਬਣੀ ਹੋਏ, ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਉਸ ਨੂੰ ਰੱਖਦੇ ਹਾਂ, ਕਿਉਂਕਿ ਜੋ ਗ੍ਰਹਿਣ ਦਾ ਛਾਇਆ ਦਾ ਪ੍ਰਭਾਵ ਹੁੰਦਾ ਉਹਦੇ ਨਾਲ ਉਸ ਖਾਣੇ ਨੂੰ ਦੂਸ਼ਿਤ ਮੰਨਿਆ ਜਾਂਦਾ ਹੈ। ਸੂਤਕ ਕਾਲ ਦੇ ਵਿੱਚ ਜਿਹੜਾ ਖਾਣਾ ਪਿਆ ਰਹਿ ਜਾਂਦਾ ਹੈ ਉਹ ਦੂਸ਼ਿਤ ਹੋ ਜਾਂਦਾ ਹੈ।
ਜੀ।
ਦੂਸਰੀ ਗੱਲ ਮੰਦਰ ਕੀ ਆ ਗਈ, ਮੰਦਰ ਦੇ ਵਿੱਚ ਮੂਰਤੀ ਦਾ ਸਪਰਸ਼ ਵਰਜਿਤ ਰੱਖਿਆ ਜਾਂਦਾ ਹੈ, ਕਿਉਂਕਿ ਮੂਰਤੀ ਨੂੰ ਇੱਕ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਸੈਸ ਦੇ ਨਾਲ ਆਪਾਂ ਪ੍ਰਤਿਸ਼ਠਿਤ ਕਰਦੇ ਹਾਂ, ਤੇ ਉਹ ਪ੍ਰਤਿਸ਼ਠਿਤ ਜਿਹੜੀ ਮੂਰਤੀ ਹੁੰਦੀ ਹੈ ਸੂਤਕ ਕਾਲ ਦੇ ਵਿੱਚ ਜਦ ਹਰ ਕੋਈ ਬੰਦਾ ਉਸ ਨੂੰ ਸਪਰਸ਼ ਕਰਦਾ ਹੈ ਤਾਂ ਉਹ ਸਪਰਸ਼ ਵਰਜਿਤ ਮੰਨਿਆ ਜਾਂਦਾ ਹੈ।
ਜੀ।
ਕੁਝ ਖਾਸ ਸਿਸਟਮ ਹੁੰਦਾ ਹੈ ਜਿਹਦੇ ਨਾਲ ਉਹਦਾ ਪੂਜਨ ਕੀਤਾ ਜਾ ਸਕਦਾ ਹੈ, ਤੇ ਸੂਤਕ ਕਾਲ ਦੇ ਵਿੱਚ ਜੋ ਪੂਜਨ ਦਾ ਮਹੱਤਵ ਹੈ ਉਹ ਬਹੁਤ ਜ਼ਿਆਦਾ ਹੈ। ਬਹੁਤ ਅੱਛੀ ਤਰ੍ਹਾਂ ਉਸ 'ਚ ਆਪਾਂ ਫਲ ਲੈ ਸਕਦੇ ਹਾਂ ਕਿਸੇ ਵੀ ਮੰਤਰ ਕੇ ਜਾਪ ਕਾ।
ਜੀ, ਮਤਲਬ ਜਾਪ ਕੀਤਾ ਜਾ ਸਕਦਾ, ਪੂਜਨ ਕੀਤਾ ਜਾ ਸਕਦਾ, ਸਪਰਸ਼ ਨਹੀਂ ਕਰਦੇ।
ਹਾਂਜੀ, ਬਿਲਕੁਲ। ਸਪਰਸ਼ ਨਹੀਂ ਕਰ ਸਕਦੇ।
ਹੁਣ ਇੱਕ ਸਵਾਲ ਇਹ ਹੈ, ਅੱਛਾ ਤੁਸੀਂ ਪੂਰੀ ਕਰ ਲਓ ਗੱਲ।
ਅੱਛਾ, ਹਾਂਜੀ, ਪ੍ਰੈਗਨੈਂਟ ਲੇਡੀਜ਼ ਵਾਸਤੇ ਵੀ ਮਨਾ ਹੁੰਦਾ ਹੈ ਸੂਤਕ ਦੇ ਛਾਇਆ ਦੇ ਵਿੱਚ ਆਣਾ, ਕਿਉਂਕਿ ਦੇਖੋ ਹੁਣ ਆਪਾਂ ਅਗਰ ਇਹਨੂੰ ਪ੍ਰੈਕਟੀਕਲੀ ਵੀ ਕਰਕੇ ਦੇਖੇ, ਜੇ ਕੋਈ ਪ੍ਰੈਗਨੈਂਟ ਲੇਡੀ ਸੂਰਯ ਗ੍ਰਹਿਣ ਜਾਂ ਚੰਦਰ ਗ੍ਰਹਿਣ ਦੀ ਛਾਇਆ 'ਚ ਜਾਂਦੀ ਹੈ ਤਾਂ ਉਸਕੇ ਬੱਚੇ ਦੇ ਵਿੱਚ ਉਸਕਾ ਬਹੁਤ ਬੁਰਾ ਪ੍ਰਭਾਵ ਮਿਲਦਾ ਹੈ, ਤੇ ਪੈਦਾ ਹੋਣ ਤੋਂ ਬਾਅਦ ਉਹ ਬੱਚਾ ਕਈ ਵਾਰ ਕਿਸੇ ਨਾ ਕਿਸੇ ਅੰਗ ਤੋਂ ਵਾਂਛਿਤ ਰਹਿ ਜਾਂਦਾ ਹੈ ਜਾਂ ਫਿਰ ਉਸ ਨੂੰ ਕਿਸੇ ਤਰ੍ਹਾਂ ਦਾ ਐਸਾ ਰੋਗ ਲੱਗ ਜਾਂਦਾ ਹੈ ਜੋ ਨਹੀਂ ਲੱਗਣਾ ਚਾਹੀਦਾ।
ਜੀ। ਜੀ।
ਉਸਕਾ ਸਾਰਾ ਫਿਊਚਰ ਇਸ ਗ੍ਰਹਿਣ ਦੀ ਛਾਇਆ ਕਰਕੇ ਖਰਾਬ ਹੋ ਸਕਦਾ ਹੈ।
ਹੂੰ ਹੁਣ ਇਸ ਦੇ ਨਾਲ ਜੁੜਿਆ ਹੋਇਆ ਇੱਕ ਸਵਾਲ ਹੈ। ਭਾਰਤ ਦੇ ਵਿੱਚ ਕਹਿ ਲਈਏ ਕਿ ਇੰਨੇ ਸਾਰੇ ਜਿਹੜੇ ਪ੍ਰਾਵਧਾਨ ਕੀਤੇ ਗਏ ਆ, ਲੋਕ ਘਰਾਂ ਦੇ ਵਿੱਚ ਰਹਿੰਦੇ ਆ, ਵਿਦਵਾਨ ਲੋਕ ਜਿਹੜੇ ਇਸ ਚੀਜ਼ ਨਾਲ ਰਿਲੇਟਡ ਹੈ ਉਹ ਘਰਾਂ ਚੋਂ ਨਿਕਲਦੇ ਨਹੀਂ, ਪਰ ਇਸ ਦੇ ਬਿਲਕੁਲ ਉਲਟ ਹੋ ਰਿਹਾ। ਅਮਰੀਕਨ ਲੋਕ ਹਜ਼ਾਰਾਂ ਕਰੋੜ ਰੁਪਏ ਦਾ ਬਜਟ ਖਰਚ ਹੋ ਰਿਹਾ ਹੈ, ਲੋਕ ਉੱਥੇ ਜਾ ਰਹੇ ਆ। ਅੱਜ ਹੋਟਲ ਨਹੀਂ ਮਿਲ ਰਹੇ ਉਹਨਾਂ ਇਲਾਕਿਆਂ ਦੇ ਵਿੱਚ, ਖਾਣ ਪਾਣ ਦੀ ਚੀਜ਼ਾਂ ਦੀ ਘਾਟ ਹੋ ਰਹੀ ਹੈ, ਕਿਉਂਕਿ ਸੈਲਾਨੀ ਵਜੋਂ ਲੋਕ ਉੱਥੇ ਜਾ ਰਹੇ ਆ ਉਸ ਗ੍ਰਹਿਣ ਨੂੰ ਦੇਖਣ ਦੇ ਵਾਸਤੇ। ਅੱਠ ਅਪ੍ਰੈਲ ਵਾਲੇ ਦਿਨ ਮੈਂ ਇੱਕ ਅੰਦਾਜ਼ਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕਹਿ ਲਈਏ ਕਿ ਇੱਕ ਬਿਜ਼ਨਸ ਹੋ ਰਿਹਾ ਸਿਰਫ ਇਸ ਸੂਰਜ ਗ੍ਰਹਿਣ ਨੂੰ ਲੈ ਕੇ।
ਨਾਲ ਇਹ ਵੀ ਸੁਣਿਆ ਵੀ ਮੋਬਾਈਲ ਟਾਵਰ ਦੀ ਜਿਹੜੀ ਵਿਵਸਥਾ ਉਹ ਵੀ ਠੱਪ ਹੋ ਰਹੀ ਹੈ ਇਸੇ ਕਰਕੇ, ਕਿਉਂਕਿ ਇੰਨੀ ਭੀੜ ਉੱਥੇ ਇਕੱਠੀ ਹੋ ਰਹੀ ਹੈ। ਦੇਖੋ, ਆਪਣੀ ਜਿਹੜੀ ਸਨਾਤਨ ਸੰਸਕ੍ਰਿਤੀ ਹੈ ਉਹ ਇੰਨੀ ਜ਼ਿਆਦਾ ਡਿਵੈਲਪਡ ਹੈ ਕਿ ਆਪਣੇ ਸ਼ਾਸਤਰਾਂ ਦੇ ਵਿੱਚ ਦੇਖੋ, ਇੰਨੇ ਹਜ਼ਾਰ ਸਾਲ ਪਹਿਲਾਂ ਤੋਂ ਜਿਹੜੇ ਸ਼ਾਸਤਰ ਬਣ ਚੁੱਕੇ ਹੈ, ਉੱਥੇ ਦੱਸਿਆ ਗਿਆ ਵੀ ਸੂਰਯ ਔਰ ਚੰਦਰ ਗ੍ਰਹਿਣ ਕਿਸ ਤਰ੍ਹਾਂ ਲੱਗਦਾ ਹੈ ਔਰ ਇਸ ਦੀ ਗਤੀ ਵੀ ਪਹਿਲਾਂ ਤੋਂ ਨਾਪੀ ਗਈ ਹੈ। ਟੈਲੀਸਕੋਪ ਨਹੀਂ ਥਾ, ਟੈਲੀਸਕੋਪ ਤਾਂ ਹੁਣ ਕੁਝ ਸਾਲ ਪਹਿਲਾਂ ਹੀ ਆਪਣਾ ਇਨਵੈਂਟ ਹੋਇਆ ਹੈ।
ਜੀ।
ਉਸ ਤੋਂ ਪਹਿਲਾਂ ਵੀ ਸੂਰਯ ਔਰ ਚੰਦਰਮਾ ਦੀ ਗਤੀ ਨੂੰ ਨਿਰਧਾਰਿਤ ਕਰਕੇ ਸੂਰਯ ਚੰਦਰ ਗ੍ਰਹਿਣ ਦਾ ਪ੍ਰੋਪਰ ਟਾਈਮ ਆਪਾਂ ਕੈਲਕੂਲੇਟ ਕਰਦੇ ਆਏ ਹਾਂ।
ਜੀ।
ਭਾਰਤ ਦੇ ਵਿੱਚ ਜਿੰਨੇ ਵੀ ਪੰਚਾਂਗ ਹੈ, ਚਾਹੇ ਉੱਤਰ ਭਾਰਤ ਹੈ ਚਾਹੇ ਦਕਸ਼ਿਣ ਭਾਰਤ ਹੈ, ਤਾਂ ਇਸ 'ਚ ਹਰ ਪੰਚਾਂਗ ਦੇ ਵਿੱਚ ਐਕੂਰੇਟ ਟਾਈਮ ਕਿ ਕਿੰਨੇ ਵਜੇ ਪੂਰਨ ਸੂਰਯ ਗ੍ਰਹਿਣ ਲੱਗੇਗਾ, ਕਿੰਨੇ ਵਜੇ ਉਹ ਹਟੇਗਾ, ਕਿੰਨੇ ਵਜੇ ਚੰਦਰ ਗ੍ਰਹਿਣ ਲੱਗੇਗਾ, ਕਿੰਨੇ ਵਜੇ ਹਟੇਗਾ ਔਰ ਕਿਹੜੀ ਕਿਹੜੀ ਜਗ੍ਹਾ ਇਹ ਦਿਖੇਗਾ ਔਰ ਕਹਾਂ ਕਹਾਂ ਨਹੀਂ ਦਿਖੇਗਾ, ਇਹ ਸਾਰਾ ਕੈਲਕੂਲੇਟ ਕੀਤਾ ਜਾਂਦਾ ਹੈ। ਤਾਂ ਦੇਖੋ, ਆਪਣੀ ਜਿਹੜੀ ਸਾਇੰਸ ਹੈ, ਵਿਗਿਆਨ ਹੈ ਜੋਤਿਸ਼ ਕਾ, ਇਹ ਇੰਨਾ ਡਿਵੈਲਪਡ ਹੈ ਕਿ ਇਹਨਾਂ ਨੂੰ ਸੰਤਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਸਕੇ ਦੁਸ਼ਪ੍ਰਭਾਵ ਕਿਆ ਕਿਆ ਹੈ। ਉਹ ਸਾਰੀ ਰਿਸਰਚ ਕਰ ਚੁੱਕੇ ਸੀ। ਇਸ ਕਰਕੇ ਉਹਨਾਂ ਨੇ ਆਪਾਂ ਨੂੰ ਗ੍ਰੰਥਾਂ ਦੇ ਵਿੱਚ ਲਿਖ ਕੇ ਦੇਤਾ ਕਿ ਇਹਨਾਂ ਗ੍ਰਹਿਣ ਦੇ ਟਾਈਮ ਦੇ ਵਿੱਚ ਆਪਾਂ ਨੇ ਕਿਆ ਕਰਨਾ ਹੈ ਔਰ ਕਿਆ ਨਹੀਂ ਕਰਨਾ ਹੈ। ਜਿੱਥੇ ਹੁਣ ਜਿਹੜੀ ਆਪਣੀ ਪਾਸ਼ਚਾਤਯ ਸਭਿਅਤਾ ਹੈ, ਜਿਹੜੇ ਵਿਦੇਸ਼ੀ ਲੋਕ ਹੈ, ਉਹ ਹੁਣ ਉਸ ਤੇ ਰਿਸਰਚ ਕਰਨ ਜਾ ਰਹੇ ਹੈ ਤੇ ਉਹਨਾਂ ਨੂੰ ਨਹੀਂ ਪਤਾ ਕਿ ਇਹ ਕਿਆ ਚੀਜ਼ ਹੈ, ਕਿਸ ਤਰ੍ਹਾਂ ਹੋ ਰਿਹਾ ਹੈ, ਕਿਆ ਇਸਕਾ ਦੁਸ਼ਪ੍ਰਭਾਵ ਹੈ। ਤਾਂ ਉਸ ਨੂੰ ਦੇਖਣ ਦੀ ਜੋ ਕਿਉਰਿਓਸਿਟੀ ਹੈ ਉਹਨਾਂ ਦੇ ਅੰਦਰ, ਉਹ ਹਜੇ ਬਹੁਤ ਜ਼ਿਆਦਾ ਹੈ। ਜਦੋਂ ਉਹ ਆਪਣੀ ਰਿਸਰਚ ਕੰਪਲੀਟ ਕਰ ਲੈਣਗੇ, ਜੋ ਵੀ ਉਹਨਾਂ ਨੇ ਪਤਾ ਕਰਨਾ ਕਰ ਲੈਣਗੇ, ਉਹਨਾਂ ਨੂੰ ਵੀ ਇਹੀ ਰਿਜ਼ਲਟ ਮਿਲਣਗੇ ਕਿ ਇਹਦੇ ਵਿੱਚ ਕਿਆ ਦੁਸ਼ਪ੍ਰਭਾਵ ਹੁੰਦੇ ਹੈ, ਕਿਉਂ ਇਹ ਛਾਇਆ ਗਲਤ ਮੰਨੀ ਜਾਂਦੀ ਹੈ, ਤਾਂ ਜੋ ਆਪਣੇ ਰਿਸ਼ੀ ਮੁਨੀ ਪਹਿਲਾਂ ਦੱਸ ਚੁੱਕੇ ਆ ਆਪਾਂ ਨੂੰ।
ਜੀ, ਸੋ ਕਹਿ ਦਈਏ ਵੀ ਗਿਆਨ ਦੀ ਸੀਮਾ ਨਹੀਂ ਹੁੰਦੀ, ਗਿਆਨ ਅਸੀਮ ਹੁੰਦਾ। ਇਹ ਗਿਆਨ ਸਨਾਤਨ ਧਰਮ ਨੂੰ ਲੱਖਾਂ ਕਰੋੜਾਂ ਸਾਲ ਪਹਿਲਾਂ ਹੋ ਗਿਆ ਸੀ, ਇਸ ਕਰਕੇ ਗ੍ਰੰਥਾਂ ਦੇ ਵਿੱਚ ਲਿਖ ਦਿੱਤਾ ਗਿਆ ਸੀ ਕਿ ਇਸ ਦੇ ਦੁਸ਼ਪ੍ਰਭਾਵ ਕੀ ਨੇ ਔਰ ਪੰਚਾਂਗ ਦੇ ਵਿੱਚ ਲਿਖ ਦਿੱਤਾ ਗਿਆ ਸੀ ਵੀ ਕਿੰਨੀ ਤਰੀਕ ਨੂੰ ਕਿੰਨੇ ਵਜੇ ਕਿੰਨੇ ਸਮੇਂ ਲਈ ਗ੍ਰਹਿਣ ਰਹਿਣਾ। ਸੋ ਉਹ ਗ੍ਰਹਿਣ ਅੱਜ ਲੱਗ ਰਿਹਾ, ਚਾਹੇ ਉਹ ਭਾਰਤ ਦੇ ਵਿੱਚ ਨਹੀਂ ਲੱਗ ਰਿਹਾ, ਹਿੰਦੁਸਤਾਨ ਦੇ ਵਿੱਚ ਨਹੀਂ ਲੱਗ ਰਿਹਾ, ਪਰ ਅਮਰੀਕਾ ਦੇ ਵਿੱਚ ਲੱਗ ਰਿਹਾ। ਉੱਥੇ ਦੇ ਲੋਕ ਦੇਖਣ ਜਾ ਰਹੇ ਆ। ਪੰਡਤ ਜੀ ਨੇ ਦੱਸਿਆ ਕਿ ਉਹਨਾਂ 'ਚ ਹਜੇ ਕਿਉਰਿਓਸਿਟੀ ਹੈ ਕਿਉਂਕਿ ਉਹਨਾਂ ਨੂੰ ਇਸ ਦੇ ਦੁਸ਼ਪ੍ਰਭਾਵ ਨਹੀਂ ਪਤਾ। ਸਾਡੇ ਇੱਥੇ ਲੋਕਾਂ ਨੂੰ ਦੁਸ਼ਪ੍ਰਭਾਵ ਬਾਰੇ ਪਤਾ, ਇਸ ਕਰਕੇ ਉਹ ਨਹੀਂ ਦੇਖਦੇ। ਸੋ ਬਹੁਤ ਵਧੀਆ ਜਿਹੜੀ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀ ਜਾਣਕਾਰੀ ਵਾਸਤੇ ਪੰਡਤ ਜੀ ਨੂੰ ਬਾਰ-ਬਾਰ ਅਸੀਂ ਕਰਾਂਗੇ। ਇੱਕ ਵਾਰ ਟਾਈਮਿੰਗ ਵੀ ਥੋੜੀ ਜਿਹੀ ਇਸ ਦੀ ਥੋੜੀ ਡਿਟੇਲ 'ਚ ਹੋ ਜਾਵੇ।
ਦੇਖੋ, ਜੋ ਗ੍ਰਹਿਣ ਕੀ ਸਟਾਰਟਿੰਗ ਦਾ ਟਾਈਮ ਹੋਏਗਾ, ਰਾਤ ਜਬ ਆਪਣੇ ਇੰਡੀਅਨ ਸਟੈਂਡਰਡ ਟਾਈਮ ਦੇ ਅਨੁਸਾਰ ਰਾਤ ਨੂੰ ਨੌ ਵੱਜ ਕੇ ਬਾਰਾਂ ਮਿੰਟ ਤੇ ਇਹ ਗ੍ਰਹਿਣ ਸ਼ੁਰੂ ਹੋਏਗਾ ਔਰ ਰਾਤ ਨੂੰ ਅੱਧੀ ਰਾਤ ਨੂੰ ਦੋ ਵੱਜ ਕੇ ਬਾਈ ਮਿੰਟ ਤੱਕ ਇਹ ਗ੍ਰਹਿਣ ਚੱਲੇਗਾ।
ਲੇਕਿਨ ਜੋ ਆਪਾਂ ਪੂਰਾ ਸੂਰਜ ਢੱਕਿਆ ਹੋਇਆ ਦੇਖ ਸਕਦੇ ਹਾਂ, ਜਿਸ ਨੂੰ ਆਪਾਂ ਕਹਿੰਦੇ ਪੂਰਨ ਗ੍ਰਹਿਣ ਜਿਹੜਾ ਲੱਗੇਗਾ, ਉਹ ਰਾਤ ਨੂੰ ਗਿਆਰਾਂ ਵੱਜ ਕੇ ਸੰਤਾਲੀ ਮਿੰਟ ਤੇ ਪੂਰਨ ਗ੍ਰਹਿਣ ਆਪਾਂ ਦੇਖ ਸਕਦੇ ਹਾਂ ਤੇ ਉਹ ਚਾਰ ਮਿੰਟ ਤੇ ਪੱਚੀ ਸਕਿੰਟ ਦੀ ਅਵਧੀ ਤੱਕ ਪੂਰਾ ਢੱਕਿਆ ਰਹੇਗਾ।
ਜੀ ਅੱਛਾ, ਮਤਲਬ ਚਾਰ ਮਿੰਟ ਪੱਚੀ ਸੈਕਿੰਡ ਲਈ ਸੂਰਜ ਦੇ ਹੁੰਦੇ ਹੋਏ ਵੀ ਹਨੇਰਾ ਹੋ ਜਾਊਗਾ।
ਅਧਿਕਤਮ ਅਧਿ- ਅਵਧੀ ਜਿਹੜੀ ਹੈਗੀ ਹੈ, ਮੈਕਸਿਮਮ ਟਾਈਮ ਚਾਰ ਮਿੰਟ ਪੱਚੀ ਸਕਿੰਟ ਤੱਕ ਹਨੇਰਾ ਰਹੇਗਾ ਉੱਥੇ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ, ਇੰਨੀ ਮਹੱਤਵਪੂਰਨ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਸਾਂਝੀ ਕੀਤੀ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਹੈ ਕਿ ਪਹਿਲਾਂ ਤੋਂ ਹੀ ਸਨਾਤਨ ਧਰਮ ਦੇ ਵਿੱਚ ਲਿਖ ਦਿੱਤਾ ਗਿਆ ਸਮਾਂ, ਸਥਾਨ ਕਿ ਕਿੱਥੇ, ਕਿੰਨੇ ਵਜੇ, ਕਿੰਨੇ ਵਜੇ ਤੱਕ ਇਹ ਗ੍ਰਹਿਣ ਲੱਗਣਗੇ, ਚਾਹੇ ਉਹ ਸੂਰਜ ਗ੍ਰਹਿਣ ਹੋਏ, ਚਾਹੇ ਉਹ ਚੰਦਰ ਗ੍ਰਹਿਣ ਹੋਣ। ਅਜੇ ਪੱਛਮੀ ਸਭਿਅਤਾ ਵਾਲੇ ਲੋਕ ਇਸ ਦੇ ਉੱਤੇ ਰਿਸਰਚ ਕਰ ਰਹੇ ਹੈ, ਉਹਨਾਂ ਦੇ ਵਿੱਚ ਕਰੇਜ਼ ਹੈ, ਹਜ਼ਾਰਾਂ ਕਰੋੜਾਂ ਰੁਪਏ ਦਾ ਖਰਚਾ ਹੋ ਰਿਹਾ ਉਸ ਥਾਂ ਦੇ ਉੱਤੇ ਜਿਸ ਥਾਂ ਦੇ ਉੱਤੇ ਸੂਰਜ ਗ੍ਰਹਿਣ ਲੱਗਣਾ ਹੈ। ਅੱਜ ਉੱਥੇ ਹੋਟਲ ਨਹੀਂ ਮਿਲ ਰਹੇ, ਉੱਥੇ ਮੋਬਾਈਲ ਦੀ ਵਿਵਸਥਾ ਅਸਤ ਵਿਵਸਥ ਹੋ ਰਹੀ ਹੈ, ਉੱਥੇ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ ਜਿਸ ਤੋਂ ਲੋਕ ਪ੍ਰਭਾਵਿਤ ਹੋ ਰਹੇ ਹਨ, ਲੋਕ ਦੇਖਣ ਲਈ ਜਾ ਰਹੇ ਹਨ। ਸਾਡੇ ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਗ੍ਰਹਿਣ ਲੱਗਦੇ ਆ ਔਰ ਲੋਕ ਉਹਨਾਂ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਰਹਿੰਦੇ ਆ, ਦਾਨ ਪੁੰਨ ਕਰਦੇ ਆ, ਪਾਠ ਪੂਜਾ ਕਰਦੇ ਆ, ਪਰ ਇਹਨਾਂ ਛਾਇਆਵਾਂ ਤੋਂ ਦੂਰ ਰਹਿੰਦੇ ਆ। ਸੋ ਆਪਣੀ ਆਪਣੀ ਵਿਧੀ, ਆਪਣਾ ਆਪਣਾ ਵਿਧਾਨ, ਆਪਣੀ ਆਪਣੀ ਸਮਝ ਤੇ ਆਪਣਾ ਆਪਣਾ ਸੰਵਿਧਾਨ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।